ਹਾਂਜੀ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਵਲੌਗ 'ਚ। ਤੇ ਅੱਜ ਅਸੀਂ ਤੁਹਾਨੂੰ MC ਕਾਲੋਨੀ ਦਾ ਪਾਰਕ ਆ, ਜਿਹੜਾ ਕਿ ਸਭ ਤੋਂ ਵਧੀਆ ਤੇ ਸਾਫ਼ ਸੁਥਰਾ ਪਾਰਕ ਆ ਫਾਜ਼ਿਲਕਾ ਦਾ। ਹੋਰ ਅਸੀਂ ਪਾਰਕ ਬਹੁਤ ਵੇਖੇ ਆ, ਪਰ ਇਹਦੀ ਸਫਾਈ ਪੂਰੀ ਮਤਲਬ ਰੱਖੀ ਜਾਂਦੀ ਆ ਪ੍ਰਸ਼ਾਸਨ ਵੱਲੋਂ, ਪੂਰੀ ਸਫਾਈ ਰੱਖੀ ਗਈ ਹੈ ਅੰਦਰੋਂ। ਤੁਹਾਨੂੰ ਅੰਦਰੋਂ ਅਸੀਂ ਰਿਵਿਊ ਕਰਾਵਾਂਗੇ। ਤੁਸੀਂ ਆ ਪਾਰਕ ਦਾ ਐਂਟਰੀ ਗੇਟ ਵੇਖ ਸਕਦੇ ਹੋ। ਇਹਦੇ ਐਂਟਰੀ ਗੇਟ ਵੀ ਆਪਣੇ ਵੇਖੇ ਜਾਣ ਤਾਂ ਚਾਰ ਤੋਂ ਪੰਜ ਐਂਟਰੀ ਗੇਟ ਆ ਇਹਦੇ। ਬਾਕੀ ਇੱਕ ਆਹ ਐਂਟਰੀ ਗੇਟ ਆ ਮੇਨ ਤੇ ਇੱਕ ਦੂਜੇ ਪਾਸੇ ਐਂਟਰੀ ਗੇਟ ਰਹਿ ਜਾਂਦਾ ਹੈ। ਹੁਣ ਬੰਦ ਕਰ। ਹਾਂਜੀ, ਤੇ ਇਹਦੀ ਐਂਟਰੀ ਵੇਖ ਸਕਦੇ ਹੋ, ਇਹਦੇ ਘੁੰਮਣ ਵਾਲੇ ਲਾ ਚੁੱਕੇ ਆ ਇਹਨਾਂ ਨੇ, ਘੁੰਮਣ ਵਾਲੇ ਲਾਏ ਹੋਏ ਆ। ਬਾਕੀ ਤੁਹਾਨੂੰ ਅਸੀਂ ਕਰਾਉਂਦੇ ਆ ਪਾਰਕ ਦੇ ਰਿਵਿਊ ਕਰਾਉਂਦੇ ਆ ਤੁਹਾਨੂੰ ਕਿਵੇਂ ਆ ਪਾਰਕ। ਬਾਕੀ ਤੁਸੀਂ ਵੇਖ ਸਕਦੇ ਹੋ ਬਾਈ, ਹਨੇਰਾ ਬਹੁਤ ਹੋ ਚੁੱਕਿਆ, ਇਸ ਟਾਈਮ ਕੋਈ ਵੀ ਨਹੀਂਗਾ। ਅਸੀਂ ਇਹ ਵਲੋਗ ਰਾਤ ਨੂੰ ਸ਼ੂਟ ਕਰ ਰਹੇ ਆ, ਇਸ ਕਰਕੇ ਤੁਹਾਨੂੰ ਵਿਖਾਉਂਦੇ ਆ। ਬਾਕੀ ਸਵੇਰੇ ਵੀ ਤੁਹਾਨੂੰ ਕਿਸੇ ਦਿਨ ਵਿਖਾਵਾਂਗੇ। ਹਾਂਜੀ, ਤੁਸੀਂ ਆਹ ਵੇਖ ਸਕਦੇ ਹੋ, ਉੱਥੇ ਬਹਿਣ ਦਾ ਵੀ ਮਤਲਬ ਜੇ ਕੋਈ ਪਰਿਵਾਰ ਬਹਿਣਾ ਚਾਹੁੰਦਾ ਇਕੱਠਾ ਤਾਂ ਬਹਿ ਸਕਦਾ, ਮਤਲਬ ਚਾਰ ਬੈਂਚ ਲਾਏ ਗਏ ਆ, ਪੂਰਾ ਪਰਿਵਾਰ ਬਹਿ ਸਕਦਾ ਹੈ ਤੇ ਗੱਲਾਂ ਵਗੈਰਾ ਮਾਰ ਸਕਦਾ ਹੈ, ਆਪਦਾ ਵਧੀਆ ਇੰਜੋਏ ਕਰ ਸਕਦਾ ਇੱਥੇ ਪਾਰਕ 'ਚ ਆ ਕੇ। ਬਾਕੀ ਤੁਸੀਂ ਵੇਖ ਸਕਦੇ ਹੋ, ਇਹ ਹੋਰ ਵੀ ਵਾਹਵਾ ਸਾਰੇ ਬੈਂਚ ਲੱਗੇ ਹੋਏ ਆ, ਪਰ ਇੱਥੇ ਜੋ ਆ ਚਾਰ ਇਕੱਠੇ ਬੈਂਚ ਲਗਾਏ ਗਏ ਆ। ਤੋ ਆਜੋ ਅੱਗੇ ਰਿਵਿਊ ਕਰਾਉਂਦੇ ਆ। ਬੰਦ ਕਰ। ਹਾਂਜੀ, ਵਿਖਾਉਂਦੇ ਆ ਤੁਹਾਨੂੰ ਪਹਿਲਾ ਝੂਲਾ ਇੱਥੇ, ਮਤਲਬ ਝੂਲਾ ਦਾ ਤੁਹਾਨੂੰ ਪਹਿਲਾਂ ਰਿਵਿਊ ਕਰਾਉਂਦੇ ਆ ਆਪਾਂ। ਇਹ ਪਹਿਲਾ ਝੂਲਾ ਹੈ ਆਪਣਾ, ਜਿਹਨੂੰ ਕਿ ਵੇਖ ਸਕਦੇ ਹੋ, ਇਹਦੇ ਨਾਲ ਲੱਤਾਂ ਦੀ ਵਰਜਿਸ਼ ਹੋ ਜਾਂਦੀ ਆ। ਤੇ ਹੋਰ ਵੀ ਵਾਹਵਾ ਸਾਰੇ ਝੂਲੇ ਆ, ਤੁਹਾਨੂੰ ਸਾਰੇ ਇੰਟਰਵਿਊ ਕਰਾਵਾਂਗੇ। ਆਜੋ ਅੱਗੇ। ਆ ਵੇਖ ਸਕਦੇ ਹੋ, ਇੱਕ ਆਹ ਹੈ ਜਿਹਦਾ ਸਾਨੂੰ ਯੂਜ਼ ਹੀ ਨਹੀਂ ਕਰਨਾ ਆਇਆ ਅਜੇ ਤੱਕ। ਬਾਕੀ ਤੁਹਾਨੂੰ ਅਗਲੇ ਝੂਲੇ ਦਾ ਕਰਾਉਂਦੇ ਆ ਰਿਵਿਊ, ਇਹਦਾ ਅਸੀਂ ਕੀ ਕਰਵਾਈਏ। ਹਾਂਜੀ, ਆਹ ਹੈਗਾ ਦੂਜਾ, ਤੀਜਾ ਝੂਲਾ। ਹਾਂਜੀ, ਇਹਦੇ ਨਾਲ ਵੀ ਲੱਤਾਂ ਵਾਲੀ ਵਰਜਿਸ਼ ਹੀ ਹੁੰਦੀ ਆ। ਇਹ ਤੁਸੀਂ ਵੇਖ ਸਕਦੇ ਹੋ। ਆਪਾਂ ਬਾਹਲਾ ਨਹੀਂ ਕਰਾਂਗੇ, ਵਲੋਗ ਬਹੁਤ ਵੱਡਾ ਹੋ ਜਾਂਦਾ ਨਹੀਂ ਤਾਂ ਫਿਰ। ਅੱਗੇ ਫਿਰ ਤੁਹਾਨੂੰ ਅਸੀਂ, ਹਾਂਜੀ ਜੀ, ਅਸੀਂ ਫਿਰ ਚੌਥਾ ਝੂਲਾ ਜਿਹੜਾ ਰਿਵਿਊ ਕਰਦੇ ਹਾਂ। ਆਜੋ। ਹਾਂਜੀ, ਸਾਡੇ ਕੈਮਰਾਮੈਨ ਵੀ ਸਾਡੇ ਨਾਲ ਹੀ ਕਰਨਗੇ ਵਰਜਿਸ਼। ਆਜੋ ਕੈਮਰਾਮੈਨ ਜੀ। ਬਾਕੀ ਤੁਸੀਂ ਵੇਖ ਸਕਦੇ ਹੋ ਆ ਝੂਲਾ, ਇਹ ਨਾਲ ਵੀ ਲੱਤਾਂ ਦੇ ਹੀ ਆ ਸਾਰੇ, ਜ਼ਿਆਦਾਤਰ ਇੱਥੇ ਲੱਤਾਂ ਦੇ ਆ। ਬਾਕੀ ਅੱਗੇ ਜਿਹੜੇ ਹੈਗੇ ਆ ਉਹ ਠੀਕ ਆ, ਇਹ ਸਾਰੇ ਇੱਥੇ ਲੱਤਾਂ ਦੇ ਹੀ ਆ। ਬਾਕੀ ਚਲੋ ਅੱਗੇ ਵੀ ਰਿਵਿਊ ਕਰਦੇ ਆ ਆਪਾਂ। ਆ ਜਾਂਦਾ ਪੰਜਵਾਂ ਝੂਲਾ, ਜਿਹਦੇ ਨਾਲ ਕਿ ਆਪਾਂ ਬੋਡੀ ਵਗੈਰਾ ਬਣਾ ਸਕਦੇ ਆ। ਜਿਮ 'ਚ ਵੀ ਹੁੰਦੀ ਏ। ਇਹ ਨਾਲ ਆਪਾਂ ਆਪਦੀ ਚੈਸਟ ਨੂੰ ਥੋੜਾ ਜਿਹਾ ਮੇਨਟੇਨ ਕਰ ਸਕਦੇ ਆ, ਠੀਕ ਆ। ਤੇ ਇੱਕ ਇੱਧਰਲੇ ਪਾਸੇ ਵੀ ਆ ਜਾਂਦਾ, ਇਹ ਡਿਫਰੈਂਟ ਟਾਈਪ ਦਾ ਝੂਲਾ ਏ। ਇਹਦੇ ਨਾਲ ਆਪਾਂ ਆਪਦੇ, ਇਹ ਵੀ I think chest ਜਾਂ
ਸ਼ੋਲਡਰ।
ਸ਼ੋਲਡਰ ਵਗੈਰਾ ਜਾਂ ਮਸਲ ਵਗੈਰਾ ਲਈ ਗੇਨ ਕਰਨ ਲਈ ਆ। ਬਾਕੀ ਵਧੀਆ ਇਹ ਵੀ। ਹੋਰ ਅੱਗੇ ਰਿਵਿਊ ਕਰਾਉਂਦੇ ਆ ਤੁਹਾਨੂੰ ਸਾਰਾ ਕੁਝ। ਹਾਂਜੀ, ਜੇ ਕਿਸੇ ਦਾ ਮਤਲਬ ਕਿ ਫੈਟ ਆ ਜ਼ਿਆਦਾ ਤਾਂ ਉਹ ਆਹ ਵਾਲਾ ਵਰਜਿਸ਼ ਲਾ ਸਕਦਾ ਇੱਥੇ ਆ ਕੇ।
ਇਹ ਤੁਹਾਡੀ ਫੈਟ ਨੂੰ ਜਿਹੜਾ ਹੈ ਕਿ ਰਿਡਿਊਸ ਕਰ ਸਕਦਾ ਹੈ। ਹਾਂਜੀ, ਨੈਕਸਟ ਝੂਲਾ ਵਿਖਾਉਂਦੇ ਆ। ਝੂਲਾ ਤਾਂ ਕੀ ਇਹ ਪਤਾ ਹੀ ਨਹੀਂ ਕੀ ਆ, ਇਹਨੂੰ ਬੈਲੈਂਸ ਮੇਨਟੇਨ ਵਾਸਤੇ ਆ ਇਹ। ਇਹਨੂੰ ਬਸ ਐਂ ਕਰਨਾ, ਹੋਰ ਕੁਛ ਨਹੀਂ ਕਰਦਾ। ਬਾਕੀ ਸਾਨੂੰ ਵੀ ਨਹੀਂ ਪਤਾ ਇਹ ਕੀ ਕੰਮ ਹੁੰਦਾ ਹੈ। ਬਾਕੀ ਅੱਗੇ ਵਿਖਾ ਦਿੰਦੇ ਆ ਤੁਹਾਨੂੰ। ਆਹ ਝੂਲਾ ਤੁਸੀਂ ਵਿਖਾ ਦਿਓ ਪ੍ਰਧਾਨ ਜੀ, ਪੂਰਾ ਝੂਲਾ, ਇਹ ਦੋਨੇ ਪਾਸੇ ਸੇਮ ਝੂਲਾ ਲੱਗਾ ਹੋਇਆ। ਇਹ ਵੀ ਤੁਹਾਡੀ ਫੈਟ ਵਗੈਰਾ ਲੂਸ ਕਰਨ ਲਈ ਆ। ਨੂੰ ਤੁਸੀਂ ਐਂ ਕਰ ਸਕਦੇ ਆ ਬਸ। ਚਲੋ ਜੀ, ਅੱਗੇ ਵੀ ਵਿਖਾਉਣਾ। ਆ ਜਾਓ। ਆਹ ਝੂਲਾ ਆ ਜਾਂਦਾ, ਜਿਹੜੇ ਕਿ ਸਭ ਤੋਂ ਪਹਿਲਾ ਨੰਬਰ ਤੇ ਝੂਲਾ ਸੀ ਉਹਦੇ ਵਰਗਾ ਥੋੜਾ ਜਿਹਾ ਸੇਮ, ਪਰ ਇਹ ਸਾਈਕਲ ਟਾਈਪ ਝੂਲਾ ਹੈ। ਐਵੇਂ ਸਾਈਕਲ ਚਲਾ ਸਕਦੇ ਹੋ ਤੁਸੀਂ ਬਹੁਤ ਤੇਜ਼ ਤੇਜ਼। ਹਾਂ ਜੀ, ਚਲੋ ਜੀ ਅੱਗੇ ਆ ਜਾਓ। ਅੱਗੇ ਆਂਦਾ ਹੈ ਲੱਤਾਂ ਲਈ, ਪੱਟਾਂ ਲਈ ਸਭ ਦਾ ਫੇਵਰੇਟ ਝੂਲਾ। ਹਾਂਜੀ, ਲੱਤਾਂ ਦੀ ਐਕਸਰਸਾਈਜ਼ ਕਰਨ ਲਈ ਬਹੁਤ ਵਧੀਆ ਹੈ। ਇਹ ਨਾਲ ਲੱਤਾਂ, ਗੋਡੇ ਸਭ ਕੁਝ ਸੈੱਟ ਰਹਿੰਦਾ। ਬਾਕੀ ਅੱਗੇ ਆ ਸਕਦੇ ਆ ਤੁਸੀਂ ਵੀ ਜੇ ਕਿਸੇ ਨੂੰ ਵੀ ਥਾਇਰਾਇਡ ਦੀ ਪ੍ਰੋਬਲਮ ਆ ਜਾਂ ਕਿ ਸਰਵਾਈਕਲ ਦੀ ਪ੍ਰੋਬਲਮ ਆ, ਤਾਂ ਉਹ ਬੰਦਾ ਆ ਕੇ ਆਹ ਚੀਜ਼ ਲਾ ਸਕਦਾ। ਇਹ ਨਾਲ ਆਪਣੀ ਜਿਹੜੀ ਪ੍ਰੋਬਲਮ ਹੁੰਦੀ ਆ ਉਹ ਸਾਰੀ ਮਤਲਬ ਮੇਨਟੇਨ ਰਹਿੰਦੀ ਆ, ਮਤਲਬ ਸੈੱਟ ਰਹਿੰਦਾ ਕੰਮ। ਤੇ ਅੱਗੇ ਆ ਚੁੱਕੇ ਆ। ਆਹ ਜੀ ਸਭ ਤੋਂ ਬੇਕਾਰ ਝੂਲਾ ਹੈ, ਇਹਦਾ ਅਸੀਂ ਰਿਵਿਊ ਨਹੀਂ ਦੇ ਸਕਦੇ। ਤੇ ਬੰਦ ਕਰੋ ਇੱਕ ਵਾਰੀ। ਕਿ ਅਸੀਂ ਤੁਸੀਂ ਵੇਖ ਸਕਦੇ ਆ ਕਿ ਇੱਥੇ ਬਹਿਣ ਨੂੰ ਵੀ ਬੜਾ ਸਿਟਿੰਗ ਅਰੇਂਜਮੈਂਟ ਵੀ ਬੜਾ ਘੈਂਟ ਕੀਤਾ ਗਿਆ। ਬਾਕੀ ਇੱਧਰ ਗੇਟ ਵਗੈਰਾ ਵਾਹਵਾ ਗੇਟ ਆ, 5 ਤੋਂ 6 ਗੇਟ ਆ ਜਾਂਦੇ ਆ ਇਸ ਦੇ। ਤੇ ਆ ਵੇਖ ਸਕਦੇ ਹੋ ਪਿੱਪਲ ਦਾ ਪੇੜ ਆ ਜਾਂਦਾ ਵਿੱਚ। ਤੇ ਸੈਰ ਕਰਨ ਨੂੰ ਵੀ ਬੜਾ ਵਧੀਆ ਸਾਈਡ ਤੇ ਬਣਾ ਦਿੱਤਾ ਗਿਆ ਪੱਕਾ, ਜੋ ਗਲੀ ਜੀ ਬਣਾ ਦਿੱਤੀ ਗਈ ਟਾਈਪ ਦੀ। ਤੇ ਇੱਥੇ ਇੱਕ ਘੁੰਮਣ ਵਾਲਾ ਝੂਲਾ ਵੀ, ਪਰ ਇਹ ਖੜਕਾ ਬਹੁਤ ਕਰਦਾ ਕਿਉਂਕਿ ਇਹ ਥੱਲੇ ਟਾਇਰ ਲਗਾਏ ਗਏ ਇਹਦੇ। ਬਾਕੀ ਇੱਕ ਬੱਚਿਆਂ ਦਾ ਝੂਲਾ ਆ ਜਾਂਦੇ ਸਾਰੇ ਇੱਧਰ। ਬਾਕੀ ਜਿਹੜੇ ਤੁਸੀਂ ਅਸੀਂ ਪਹਿਲਾਂ ਵਿਖਾਏ ਸੀ ਉਹ ਸੀਗੇ ਵਰਜਿਸ਼ ਵਗੈਰਾ ਕਰਨ ਲਈ, ਆਪਣੀ ਸੈਰ ਲਈ ਵਧੀਆ। ਤੇ ਆਹ ਝੂਲਾ ਸਲਾਈਡ ਆ ਜਾਂਦੀ ਇੱਥੇ, ਤੇ ਪੀਂਘਾਂ ਵਗੈਰਾ ਆ ਜਾਂਦੀਆਂ ਇੱਥੇ ਪੀਂਘਾਂ ਝੂਲਣ ਲਈ। ਹਾਂਜੀ, ਆਹ ਸਾਡੀ ਇਹ ਸੈਂਟਰ ਲਾਈਨ ਮਤਲਬ ਸੈਰ ਕਰਨ ਲਈ ਇੱਥੇ ਬਣਾਇਆ ਗਿਆ। ਬਾਕੀ ਤੁਸੀਂ ਆਸ-ਪਾਸ ਵੇਖ ਸਕਦੇ ਹੋ ਕਿੰਨੇ ਪੌਦੇ ਲਗਾਏ ਗਏ ਆ, ਫੁੱਲ ਵਗੈਰਾ ਕਿੰਨੇ ਵਧੀਆ ਵਧੀਆ ਫੁੱਲ ਲਗਾਏ ਗਏ ਇੱਥੇ। ਬਾਕੀ ਅੱਗੇ ਚੱਲਦੇ ਰਹਿੰਦੇ ਆ। ਵੈਸੇ ਤਾਂ ਦੋਨੇ ਪਾਸੇ ਕੋਈ ਆ ਕੇ ਰੀਲਾਂ ਵੀ ਬਣਾ ਸਕਦਾ ਹੈ, ਫਿਟਨੈਸ ਦਾ ਧਿਆਨ ਵੀ। ਇੱਧਰ ਵੀ ਵਿਖਾ ਦਿਓ, ਇੱਧਰ ਵੀ ਪਾਰਕ ਬਣਾਇਆ ਗਿਆ। ਇੱਧਰ ਪਾਰਕ ਆ ਇੱਕ, ਇੱਧਰਲੇ ਪਾਸੇ ਪਾਰਕ, ਜਿਹੜੇ ਝੂਲੇ ਵਾਲੇ ਪਾਸੇ ਜਿਹੜਾ ਇਹ ਇੱਧਰ ਆ ਜਾਂਦਾ। ਬਾਕੀ ਅੱਗੇ ਇੱਕ ਮੂਰਤੀ ਵੀ ਲਗਾਈ ਗਈ ਆ, ਆ ਤੁਹਾਨੂੰ ਵਿਖਾਉਂਦੇ ਆ ਕਿਹੜੇ ਸ਼ਖਸ ਦੀ ਮੂਰਤੀ ਆ। ਫੋਕਸ ਕਰੋ ਜੀ ਇੱਧਰ, ਸ਼੍ਰੀ ਅਟਲ ਜੀ ਮਹਾਰਾਜ ਦੀ ਪ੍ਰਤਿਮਾ ਤੁਸੀਂ ਵੇਖ ਸਕਦੇ ਹੋ ਫੋਟੋ, ਮੂਰਤੀ ਲਗਾਈ ਗਈ ਆ ਪਾਰਕ 'ਚ।
ਹਾਂਜੀ, ਤੇ ਆ ਜਾਓ ਅੱਗੇ। ਤੁਹਾਨੂੰ ਆਹ ਵੇਖ ਲਓ, ਇੱਕ ਇੱਧਰਲੇ ਪਾਸੇ ਵੀ ਆ ਜਾਂਦਾ ਗਰਾਊਂਡ ਵਗੈਰਾ, ਪਾਰਕ ਵਗੈਰਾ। ਤੇ ਇੱਕ ਤੇ ਇੱਧਰ ਆ ਜਾਂਦਾ ਦੋ, ਤੇ ਇੱਕ ਇੱਧਰਲੇ ਪਾਸੇ ਆ ਜਾਂਦਾ ਤਿੰਨ, ਮਤਲਬ ਪਾਰਕ ਬਣਾਏ ਗਏ ਆ ਛੋਟੇ ਛੋਟੇ। ਜਿਹੜਾ ਇੱਧਰਲਾ ਇਹ ਵੱਡਾ ਥੋੜ੍ਹਾ ਜਿਹਾ ਕੀਤਾ ਗਿਆ। ਬਾਕੀ ਤੁਸੀਂ ਘਾਹ ਵਗੈਰਾ ਵੇਖ ਸਕਦੇ ਹੋ, ਘਾਹ ਵੀ ਜਿਹੜਾ ਹੈ ਕਿ ਪੂਰਾ ਕੱਟਿਆ ਗਿਆ, ਫੁੱਲ ਵਗੈਰਾ ਵਾਹਵਾ ਲਗਾਇਆ ਗਿਆ। ਤੇ ਜਿਹੜਾ ਘਾਹ ਨੂੰ ਪਾਣੀ ਵੀ ਦਿੱਤਾ ਜਾ ਰਿਹਾ ਵਧੀਆ, ਬੂਟਿਆਂ ਨੂੰ ਵਧੀਆ ਪਾਣੀ ਦਿੱਤਾ ਜਾ ਰਿਹਾ। ਹੁਣੇ ਅਸੀਂ ਆਏ ਸੀ, ਪਾਣੀ ਲੱਗੀ ਜਾਂਦਾ ਸੀਗਾ ਰਾਤ ਨੂੰ। ਤੇ ਇੱਧਰ ਵੇਖ ਸਕਦੇ ਹੋ ਫੁੱਲ ਵਗੈਰਾ ਕਿੰਨੇ ਵਧੀਆ ਲੱਗੇ ਹੋਏ ਆ। ਤੇ ਬਾਕੀ ਇੱਕ ਇੱਧਰਲੇ ਪਾਸੇ ਵੀ ਗੇਟ ਦੀ ਐਂਟਰੀ, ਮਤਲਬ ਜਿੱਧਰਲੇ ਪਾਸੇ ਵੀ ਹੈਗਾ ਨਾ, ਸਾਰੇ ਪਾਸੇ ਐਂਟਰੀ ਗੇਟ ਲਗਾਏ ਗਏ ਆ। ਇੱਕ ਇੱਧਰਲੇ ਪਾਸੇ ਐਂਟਰੀ ਗੇਟ ਲਗਾਇਆ ਗਿਆ ਹੈ। ਤੇ ਬਾਕੀ ਬਸ ਇੰਨਾ ਹੀ। ਬਾਕੀ ਉਧਰ ਵੀ ਤੁਹਾਨੂੰ ਜੇ ਉਧਰ ਵੀ ਜ਼ੂਮ ਕਰ ਦਿਓ ਥੋੜ੍ਹਾ ਜਿਹਾ। ਹਾਂਜੀ, ਇਹ ਰਾਤ ਆ ਤਾਂ ਕਰਕੇ ਥੋੜ੍ਹਾ ਜਿਹਾ ਤੁਹਾਨੂੰ ਮਤਲਬ ਉਹ ਜਿਹਾ ਵੇਖ ਰਿਹਾ ਹੋਊਗਾ। ਬਾਕੀ ਆਹ ਵੇਖ ਲਓ। ਹਾਂਜੀ, ਇੱਥੇ ਵੇਖ ਸਕਦੇ ਹੋ ਦੋਨੇ ਪਾਸੇ ਪੇੜ ਪੌਦੇ ਵਧੀਆ ਲਗਾਏ ਗਏ ਆ, ਨਿੰਮ ਵਗੈਰਾ ਵਧੀਆ ਖੜੀਆਂ ਹੋਈਆਂ, ਮਤਲਬ ਕਿ ਪਾਣੀ ਵਗੈਰਾ ਦਾ ਪੂਰਾ ਮਾਲੀ ਜੋ ਹੈ ਪ੍ਰਸ਼ਾਸਨ ਵੱਲੋਂ ਮਾਲੀ ਵਧੀਆ ਲਗਾਇਆ ਗਿਆ ਹੈ, ਤਾਂ ਹੀ ਇੱਥੇ ਪਾਰਕ ਬਚਿਆ ਹੋਇਆ ਹੈ। ਸਭ ਤੋਂ ਵਧੀਆ ਪਾਰਕ ਵੱਜਦਾ ਫਾਜ਼ਿਲਕਾ ਦਾ। ਤੇ ਬਸ ਇਹੀ ਸੀ, ਤੁਹਾਨੂੰ ਪਾਰਕ ਦਾ ਰਿਵਿਊ ਕਰਾਉਣਾ ਚਾਹੁੰਦੇ ਸੀ। ਤੇ ਇਹ MC colony ਦੇ ਵਾਟਰ ਟੈਂਕ ਕੋਲੇ ਇਹਦੀ ਲੋਕੇਸ਼ਨ ਆ, ਇਹਦੀ ਵਾਟਰ ਟੈਂਕ ਕੋਲੇ ਇਹਦੀ ਲੋਕੇਸ਼ਨ ਆ। ਉਹ ਸਾਹਮਣੇ ਵਾਟਰ ਟੈਂਕ ਆ ਜਾਂਦਾ, ਇੱਧਰ MC colony 'ਚ ਪਾਰਕ ਆ, ਸਭ ਤੋਂ ਵਧੀਆ ਪਾਰਕ ਆ। ਬਾਕੀ ਤੁਸੀਂ ਇਹਨੂੰ ਵਿਜ਼ਿਟ ਜ਼ਰੂਰ ਕਰੋ ਜੇ MC colony, ਠੀਕ ਆ। ਤੇ thank you guys for watching this vlog, bye bye.